ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਕਿਸਾਨ ਵੀਰੋ, ਤਕਰੀਬਨ ਹੁਣ ਆਪਣੇ ਝੋਨੇ ਨੇ ਜਿਹੜੇ ਅਗੇਤੀਆਂ ਵੈਰਾਈਟੀਆਂ ਸੀਗੀਆਂ ਉਹ ਲੱਗ ਚੁੱਕੀਆਂ ਨੇ ਤੇ ਪਛੇਤੀਆਂ ਵੈਰਾਈਟੀਆਂ ਰਹਿੰਦੀਆਂ ਨੇ। ਪਛੇਤੀਆਂ ਵੈਰਾਈਟੀਆਂ ਦੇ ਵਿੱਚ ਆਪਣੇ ਜਿੱਦਾਂ ਆਪਾਂ ਕਹਿ ਦਈਏ ਪੂਸਾ ਬਾਸਮਤੀ ਪੰਦਰਾਂ ਸੌ ਨੌ, ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ, ਸਤਾਰਾਂ ਅਠਾਰਾਂ ਜਾਂ ਜਿਹੜੀ ਸਾਰਿਆਂ ਤੋਂ ਵੱਧ ਹਰਮਨ ਪਿਆਰੀ ਹੈ ਜਿਹੜੀ ਕਿਸਾਨਾਂ ਦੀ ਕਿਸਮ ਪੀ ਆਰ ਇੱਕ ਸੌ ਛੱਬੀ ਹੈ। ਅਤੇ ਇੱਕ ਸੌ ਛੱਬੀ ਕਿਸਮ ਬਾਰੇ ਕਿਸਾਨ ਵੀਰੋ ਆਪਾਂ ਨੇ ਤੁਹਾਨੂੰ ਦੱਸਿਆ ਸੀਗਾ ਉੱਦਣ ਵੀ, ਕਈ ਦਿਨ ਹੋ ਗਏ ਵੀਡੀਓ ਪਾਈ ਸੀ ਵੀ ਆਪਾਂ ਨੂੰ ਜਿਹੜੇ ਆੜ੍ਹਤੀ ਐਸੋਸੀਏਸ਼ਨ ਹੈਗੀ ਉਹ ਖਰੀਦ ਤੋਂ ਮਨਾਹੀ ਕਰ ਰਹੀ ਹੈਗੀ ਵੀ ਤੁਸੀਂ ਲਾਓ ਨਾ, ਵੀ ਇਹਨੂੰ ਖਰੀਦਿਆ ਨਹੀਂ ਜਾਣਾ, ਸੈਲਰ ਮਾਲਕ ਹੱਥ ਖੜ੍ਹੇ ਕਰ ਰਹੇ ਨੇ। ਤਾਂ ਉਹ ਕਿਸਾਨ ਵੀਰੋ ਮੈਂ ਤੁਹਾਨੂੰ ਅੱਜ ਕਾਰਨ ਦੱਸਦਾ ਵੀ ਪਿਛਲੇ ਸਾਲ ਅਸਲ 'ਚ ਕਾਰਨ ਕੀ ਸੀਗਾ ਜਿਹਦੇ ਕਰਕੇ ਇਹਦੀ ਖਰੀਦ ਤੋਂ ਇੰਨੇ ਪਿੱਛੇ ਹਟਣ ਲੱਗ ਗਏ ਕਿ ਸੈਲਰ ਮਾਲਕ। ਪਹਿਲੇ ਨੰਬਰ 'ਤੇ ਤਾਂ ਕਿਸਾਨ ਵੀਰੋ ਜਿਹੜੀ ਦਿੱਕਤ ਆਈ ਹੈ ਪੀ ਆਰ ਇੱਕ ਸੌ ਛੱਬੀ 'ਚ, ਵੀਹ ਜੁਲਾਈ ਤੋਂ ਜਿਹੜੀ ਬਾਅਦ 'ਚ ਪੀ ਆਰ ਇੱਕ ਸੌ ਛੱਬੀ ਲੱਗੀ ਆ ਉਹਦੇ 'ਚ ਜ਼ਿਆਦਾ ਸਮੱਸਿਆ ਆਈ ਆ। ਕਿਉਂਕਿ ਦੇਖੋ ਆਪਾਂ ਆਪਣਾ ਫਰਜ਼ ਨਿਭਾਤਾ, ਆਪਾਂ ਆਪਣੀ ਝੋਨਾ ਲਾਇਆ ਮੱਕੀ ਵਾਲੇ ਵਾਹਣਾਂ ਦੇ ਵਿੱਚ ਜਾਂ ਲੇਟ ਲਾਇਆ। ਪਿਛਲੇ ਸਾਲ ਝੋਨਾ ਮਰਨ ਕਰਕੇ ਜ਼ਿਆਦਾ ਦਿੱਕਤ ਆਈ ਹੈ ਕਿਉਂਕਿ ਝੋਨਾ ਲੇਟ ਬਹੁਤ ਲੱਗਿਆ। ਤਾਂ ਕਿਸਾਨ ਵੀਰਾਂ ਨੇ ਕੀ ਕਰਿਆ, ਝੋਨਾ ਲੇਟ ਲੱਗਿਆ, ਰੇਹ ਵਗੈਰਾ ਜ਼ਿਆਦਾ ਪਏ ਝੋਨਾ, ਕਿਉਂਕਿ ਹਰੇਕ ਨੂੰ ਹੁੰਦਾ ਹੀ ਹੈ ਮੇਰਾ ਵਧੀਆ ਲੱਗ ਜੇ, ਤਾਂ ਉਹ ਝੋਨੇ ਦੀ ਜਿਹੜੀ ਪਕਾਈ ਆ ਉਹ ਬਹੁਤ ਜ਼ਿਆਦਾ ਲੇਟ ਚਲੀ ਗਈ, ਜਿਹਦੇ ਕਰਕੇ ਮੋਇਸਚਰ ਬਹੁਤ ਜ਼ਿਆਦਾ ਰਿਹਾ, ਤੀਹ ਪਲੱਸ ਮੋਇਸਚਰ ਵੀ ਰਿਹਾ ਝੋਨਿਆਂ ਦਾ। ਤਾਂ ਹੁਣ ਆਪਾਂ ਆਪਣਾ ਫਰਜ਼ ਨਿਭਾਤਾ, ਆਪਾਂ ਲਿਜਾ ਕੇ ਮੰਡੀ ਦੇ ਵਿੱਚ ਝੋਨਾ ਲਾ ਤਾ ਅਤੇ ਕੱਟ ਦੇ ਕੇ ਆਪਾਂ ਨੇ ਭਰਾ ਤਾ, ਕਿਸੇ ਨੇ ਪੰਜ ਕਿਲੋ, ਸੱਤ ਕਿਲੋ, ਅੱਠ ਕਿਲੋ ਦੇ ਕੇ ਭਰਾ ਤਾ। ਪਰ ਜਿਹੜਾ ਕਿਸਾਨ ਵੀਰੋ ਕੱਟ ਹੈ ਉਹ ਇੱਦਾਂ ਤਾਂ ਨਹੀਂ ਨਾ ਹੋਇਆ ਵੀ ਝੋਨਾ, ਕਿਉਂਕਿ ਉਸ ਟਾਈਮ ਝੋਨੇ ਦਾ ਜੋਬਨ ਹੁੰਦਾ, ਸੀਜ਼ਨ ਪੂਰਾ ਜੋਬਨ 'ਤੇ ਹੁੰਦਾ, ਤਾਂ ਕਰਕੇ ਉਹਨਾਂ ਟਾਈਮ ਨਹੀਂ ਹੁੰਦਾ ਫੋਲ ਫਲਈਏ ਦਾ। ਤਾਂ ਉਹ ਕਿਸਾਨ ਵੀਰੋ ਕੱਟ ਲੱਗਿਆ ਲਗਾਇਆ ਝੋਨਾ ਹੀ ਬੋਰੀਆਂ ਦੇ ਵਿੱਚ ਜਿਹੜਾ ਪੈ ਗਿਆ, ਮੋਇਸਚਰ ਉਹਦੇ 'ਚ ਉਨਾ ਹੀ ਆ, ਮੋਇਸਚਰ ਜ਼ਿਆਦਾ ਕਰਕੇ ਹੁਣ ਬੋਰੀਆਂ ਮੰਡੀ ਦੇ ਵਿੱਚੋਂ ਜਦੋਂ ਝੋਨੇ ਦਾ ਅਖੀਰ ਹੁੰਦਾ ਤਾਂ ਬੋਰੀਆਂ ਬਹੁਤ ਹਲਕੀ ਚਾਲ 'ਤੇ ਜਿਹੜੀਆਂ ਚੱਕੀਆਂ ਜਾਂਦੀਆਂ ਨੇ। ਤਾਂ ਕਿਸਾਨ ਵੀਰੋ ਬੋਰੀਆਂ ਦੇ ਵਿੱਚ ਪਿਆ ਪਿਆ ਹੀ ਝੋਨਾ ਜਿਹੜਾ ਉਹ ਘਬਰਾ ਗਿਆ। ਝੋਨਾ ਮੰਨ ਕੇ ਚਲੋ ਆਪਾਂ ਕਹਿੰਦੇ ਵੀ ਇੱਕ ਉੱਕਲ ਜਾਂਦਾ ਗਾ, ਉਸ 'ਤੇ ਚੌਲ ਦੇ ਵਿੱਚ ਇੰਨੀ ਕੁ ਜ਼ਿਆਦਾ ਨਮੀ ਆ ਗਈ ਵੀ ਜਦੋਂ ਕਿਸਾਨ ਉਹਨੂੰ ਸੈਲਰ ਮਾਲਕਾਂ ਨੇ ਚੌਲ ਕੱਢਣ ਦੇ ਲਈ ਝੋਨਾ ਉਹ ਲਗਾਏ, ਉਹਨਾਂ ਨੇ ਚੌਲ ਕੱਢਣਾ ਸ਼ੁਰੂ ਕੀਤਾ ਤਾਂ ਉਹ ਚੌਲ ਦਾ ਸਾਰਾ ਪਾਊਡਰ ਜਾਂ ਟੋਟਾ ਹੀ ਬਣ ਗਿਆ, ਉਹਨਾਂ ਤੋਂ ਚੌਲ ਪੂਰਾ ਨਹੀਂ ਹੋਇਆ।
ਇਹ ਕਿਸਾਨ ਵੀਰੋ, ਮੈਂ ਜੋ ਮੇਰੇ ਕੋਲ ਇਹ ਡਾਟਾ ਆਇਆ ਜਾਂ ਮੇਰੇ ਕੋਲ ਮੰਨ ਕੇ ਚੱਲ ਜਾਣਕਾਰੀ ਆਈ ਆ, ਇਹ ਆਪਣੇ ਕਿਸੇ ਯਾਰ ਮਿੱਤਰ ਨੇ ਆਪਾਂ ਨੂੰ ਸਪੈਸ਼ਲ ਜਾਣਕਾਰੀ ਇਹ ਸਾਂਝੀ ਕਰੀ ਆਪਣੇ ਨਾਲ, ਕਿਉਂਕਿ ਉਸ ਦਿਨ ਮੈਂ ਵੀਡੀਓ ਪਾਈ ਤਾਂ ਉਹ ਵੀਰ ਨੇ ਉਸ ਸਿਲਸਿਲੇ ਦੇ ਵਿੱਚ ਆਪਣੇ ਨਾਲ ਕੰਟੈਕਟ ਕੀਤਾ ਤੇ ਆਪਾਂ ਨੂੰ ਉਹਨੇ ਪੂਰੀ ਜਾਣਕਾਰੀ ਦਿੱਤੀ ਵੀ ਅਸਲ ਦੇ ਵਿੱਚ ਮੁੱਦਾ ਕੀ ਸੀ। ਬਾਕੀ ਆਪਾਂ ਨੂੰ ਹੁਣ ਦੇਖੋ ਮੰਡੀਆਂ ਦੇ ਵਿੱਚ ਵੀ ਆਪਾਂ ਜਾਂਦੇ ਰਹਿੰਦੇ, ਆਪਾਂ ਨੂੰ ਪਤਾ ਲੱਗਦਾ ਰਹਿੰਦਾ। ਅਸਲ ਦੇ ਵਿੱਚ ਕਿਸਾਨ ਵੀਰੋ ਮੁੱਦਾ ਇਹ ਸੀ ਵੀ ਝੋਨਾ ਜਿਹੜਾ ਬੋਰੀਆਂ ਦੇ ਵਿੱਚ, ਦੇਖੋ ਆਪਾਂ ਆਪਣੇ ਕੱਟ ਦੇਤਾ, ਆਪਾਂ ਮੋਇਸਚਰ ਉੱਪਰਲਾ ਦੇਤਾ, ਪਰ ਉਹ ਬੋਰੀਆਂ ਦੇ ਵਿੱਚ ਝੋਨਾ ਪਿਆ ਹੋਣ ਕਰਕੇ ਝੋਨਾ ਜਿਹੜਾ ਉਹ ਖਰਾਬ ਹੋ ਗਿਆ, ਕਿਉਂਕਿ ਉੱਪਰ ਬਾਰਿਸ਼ ਵੀ ਪਈ ਆ। ਉਸ ਤੋਂ ਬਾਅਦ ਦਸ ਤਰੀਕ ਨੂੰ ਜਿਹੜਾ ਮੀਂਹ ਪਿਆ, ਵਧੀਆ ਮੀਂਹ ਪੈ ਗਿਆ ਸੀਗਾ, ਉਹ ਵੀ ਉੱਤੇ ਪਿਆ, ਤਾਂ ਝੋਨਾ ਜਿਹੜਾ ਬੋਰੀਆਂ ਦੇ ਵਿੱਚ ਪਿਆ ਹੀ ਝੋਨਾ ਘਬਰਾ ਗਿਆ। ਤੇ ਜਦੋਂ ਉਸ ਨੂੰ ਆਪਣੇ ਕਿਸਾਨ ਜਿਹੜੇ ਸੈਲਰ ਮਾਲਕ ਨੇ ਉਹਨਾਂ ਨੇ ਕੱਢਣ ਦਾ ਯਤਨ ਕੀਤਾ, ਚੌਲ ਬਣਾਉਣ ਦਾ ਯਤਨ ਕੀਤਾ, ਤਾਂ ਉਸ ਟਾਈਮ ਉਹਦੀ ਜਿਹੜੀ ਸਮੱਸਿਆ ਉਹ ਆ ਗਈ। ਤਾਂ ਹੁਣ ਕਈ ਕਿਸਾਨ ਵੀਰ ਕਹਿਣਗੇ ਵੀ ਉਹਨਾਂ ਨੇ ਹਵਾ ਲਵਾਉਣੀ ਸੀ ਜਾਂ ਉਹਨਾਂ ਨੇ ਉਹ ਜਿੱਦਾਂ ਆਪਾਂ ਕਹਦੇ ਵੀ ਭੱਠੀ ਵਿੱਚ ਦੀ ਲਗਾਉਣਾ ਸੀ, ਕਿਉਂਕਿ ਕਿਸਾਨ ਵੀਰੋ ਜਿਹੜੇ ਪੀ ਆਰ ਇੱਕ ਸੌ ਛੱਬੀ ਲਈ ਸੈਲਰ ਨੇ ਉਹ ਥੋੜ੍ਹੇ ਜਿਹੇ ਸਪੈਸ਼ਲ ਹੁੰਦੇ ਨੇ। ਆਪਣੇ ਪੰਜਾਬ ਦੇ ਜਿਹੜੇ ਸੈਲਰ ਨੇ ਪਹਿਲਾਂ ਤੋਂ ਹੀ ਪੂਸਾ ਜੀਰੀ ਵਾਸਤੇ ਲੱਗੇ ਹੋਏ, ਕਿਉਂਕਿ ਪੂਸਾ ਜੀਰੀ ਨੂੰ ਐਡੀ ਕੋਈ ਖਾਸ ਦਿੱਕਤ ਨਹੀਂ ਆਉਂਦੀ। ਤਾਂ ਉਸ ਕਰਕੇ ਕਿਸਾਨ ਵੀਰੋ ਇਹ ਸਮੱਸਿਆ ਆਈ ਹੈ ਵੀ ਉਹਨਾਂ ਕੋਲ ਪ੍ਰੋਪਰ ਸਾਧਨ ਨਾ ਹੋਣ ਕਰਕੇ, ਇਸ ਨੂੰ ਸੁਕਾਉਣ ਦਾ ਸਾਧਨ ਨਾ ਹੋਣ ਕਰਕੇ, ਕਿਉਂਕਿ ਸਿਆਲ ਦਾ ਟਾਈਮ ਆ ਜਾਂਦਾ, ਧੁੰਦਾਂ ਦਾ ਟਾਈਮ, ਦੇਖੋ ਕਿੰਨੀਆਂ ਲੰਬੀਆਂ ਧੁੰਦਾਂ ਪਈਆਂ ਨੇ ਇਸ ਵਾਰ, ਉਹਦੇ ਕਰਕੇ ਕਿਸਾਨ ਵੀਰੋ ਪ੍ਰੋਪਰ ਉਹਨਾਂ ਤੋਂ ਕੋਟੇ ਹੀ ਨਹੀਂ ਪੂਰਾ ਹੋ ਸਕਿਆ। ਦੇਖੋ ਆਪਾਂ ਕਿਸੇ ਨੂੰ ਇੱਕ ਬੰਦੇ ਨੂੰ ਦੋਸ਼ ਨਹੀਂ ਦੇ ਸਕਦੇ, ਕਿਸਮ ਮਾੜੀ ਨਹੀਂ, ਕਿਸਮ ਨੂੰ ਲਗਾਉਣ ਦਾ ਜਿਹੜਾ ਸਮਾਂ ਜੇਕਰ ਆਪਾਂ ਵੀਹ ਕੁ ਜੁਲਾਈ ਤੋਂ ਪਹਿਲਾਂ ਪਹਿਲਾਂ ਇਹਨੂੰ ਲਾਈਏ ਤਾਂ ਇਹਦਾ ਮੋਇਸਚਰ ਸਹੀ ਆਉਂਦਾ। ਮੈਂ ਖੁਦ ਕਿਸਾਨ ਵੀਰੋ ਪਿਛਲੇ ਸਾਲ ਸੱਤ ਜੁਲਾਈ ਨੂੰ ਝੋਨਾ ਲਾ ਕੇ ਅਠਾਰਾਂ ਅਕਤੂਬਰ ਨੂੰ ਝੋਨਾ ਵੱਢਿਆ ਸੀ, ਉੱਨੀ ਪੰਜ ਮੋਇਸਚਰ ਆਇਆ ਸੀ ਉਹਦਾ। ਨਾਲੇ ਬਾਰਿਸ਼ ਤੋਂ ਬਾਅਦ ਝੋਨਾ ਵੱਢਿਆ ਸੀਗਾ ਤਾਂ ਵੀ ਥੋੜ੍ਹਾ ਮੋਇਸਚਰ ਦਾ ਫਰਕ ਪੈਂਦਾ। ਜੇ ਕਿਤੇ ਬਾਰਿਸ਼ ਤੋਂ ਪਹਿਲਾਂ ਵੱਢਿਆ ਜਾਂਦਾ ਉਹ ਇੱਕ ਦੋ ਦਿਨ, ਤਾਂ ਉਹਦਾ ਜਿਹੜਾ ਮੋਇਸਚਰ ਸੀਗਾ ਉਹ ਪ੍ਰੋਪਰ ਸਹੀ ਆਉਂਦਾ ਬਿਲਕੁਲ। ਅਤੇ ਜਿਹੜਾ ਮੈਂ ਝੋਨਾ ਕਿਸਾਨ ਵੀਰੋ ਦਸ ਜੁਲਾਈ ਨੂੰ ਲਾਇਆ ਸੀਗਾ, ਉਹ ਮੈਂ ਜਾ ਕੇ ਬਾਈ ਅਕਤੂਬਰ ਨੂੰ ਵੱਢਿਆ, ਉਸ ਦਾ ਮੇਰਾ ਮੋਇਸਚਰ ਆਇਆ ਵੀਹ ਤਿੰਨ। ਮੈਂ ਤੁਹਾਡੇ ਨਾਲ ਇਹ ਮੰਨ ਕੇ ਵੀਡੀਓ ਵੀ ਸ਼ੇਅਰ ਕੀਤੀ ਸੀਗੀ ਵੀ ਇੰਨਾ ਝੋਨਾ ਨਿਕਲਿਆ, ਵੀ ਆਹ ਆਹ ਮੋਇਸਚਰ ਆਇਆ ਅਤੇ ਇੰਨਾ ਮੈਂ ਕੱਟ ਦਿੱਤਾ। ਤਾਂ ਕਿਸਾਨ ਵੀਰੋ ਵੀਹ ਮੋਇਸਚਰ ਤੱਕ ਤਾਂ ਕੱਟ ਵੀ ਨਹੀਂ ਛੇਤੀ ਲਾਉਂਦੇ, ਕਿਉਂਕਿ ਮਸਲਾ ਹੱਲ ਹੋ ਜਾਂਦਾ। ਤਾਂ ਮੈਂ ਤੁਹਾਨੂੰ ਇਹ ਕਿਸਾਨ ਵੀਰੋ ਦੱਸਣ ਦੀ ਕੋਸ਼ਿਸ਼ ਕਰਦਾ ਵੀਡੀਓ ਦੇ ਵਿੱਚ ਵੀ ਡਰੋ ਨਾ, ਕੋਈ ਨਾ ਕੋਈ ਮਸਲਾ ਜ਼ਰੂਰ ਹੱਲ ਹੋ ਜਾਊਗਾ। ਕਿਸਮ ਕੋਈ ਮਾੜੀ ਨਹੀਂ, ਝਾੜ ਬਹੁਤ ਜ਼ਿਆਦਾ ਆ, ਪਰ ਆਹ ਗੱਲ ਜ਼ਰੂਰ ਮਾੜੀ ਹੈ ਜਿਹੜਾ ਆਪਾਂ ਜ਼ਿਆਦਾ ਲੇਟ ਜਾ ਕੇ ਝੋਨਾ ਇਹ ਲਾ ਦਿੰਦੇ ਹਾਂ, ਉਹਦਾ ਫਿਰ ਕਿਸਾਨ ਵੀਰੋ ਪਕਾ ਜਿਹੜਾ ਉਹ ਜ਼ਿਆਦਾ ਠੰਡ ਦੇ ਵਿੱਚ ਚਲਾ ਜਾਂਦਾ ਅਤੇ ਉਹ ਪ੍ਰੋਪਰ ਮੋਇਸਚਰ ਉਹਦਾ ਜਿਹੜਾ ਕੰਟਰੋਲ ਨਹੀਂ ਹੁੰਦਾ। ਉਮੀਦ ਆ ਕਿਸਾਨ ਵੀਰੋ ਜਿਹੜੀ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰੀ, ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਤੁਸੀਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਕਰਦੇ ਰਹੋ, ਵੱਧ ਤੋਂ ਵੱਧ ਸਪੋਰਟ ਕਰਦੇ ਰਹੋ। ਧੰਨਵਾਦ।